ਸ਼ੀਤਲ ਅੰਗੁਰਾਲ ਨੇ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਇੱਕ ਇੰਟਰਵਿਊ ਦਿੱਤੀ ਨਿੱਜੀ ਚੈਨਲ ਨੂੰ, ਜਿਸ ਦੇ ਵਿੱਚ ਸ਼ੀਤਲ ਅੰਗੁਰਾਲ ਵੱਡੇ ਖੁਲਾਸੇ ਕਰਦੇ ਨਜ਼ਰ ਆ ਰਹੇ ਨੇ। ਸ਼ੀਤਲ ਅੰਗੁਰਾਲ ਨੂੰ ਘੇਰਿਆ ਗਿਆ ਸਾਫ਼ ਤੌਰ ਦੇ ਉੱਤੇ ਕਿ ਇਸ ਤਰ੍ਹਾਂ ਦੀ ਬੇਵਫਾਈ ਕਿਉਂ ਕੀਤੀ, ਕਿਉਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਦਾ ਪੱਲਾ ਫੜਿਆ, ਉਸੇ ਭਾਜਪਾ ਦਾ ਜਿਹਦੇ ਉੱਤੇ ਆਪਰੇਸ਼ਨ ਲੋਟਸ ਦੇ ਵੱਡੇ ਵੱਡੇ ਇਲਜ਼ਾਮ ਲਗਾਏ ਗਏ, ਜਿਸ ਭਾਜਪਾ ਦੀ ਨੀਤੀਆਂ ਦੇ ਉੱਤੇ ਸਵਾਲ ਖੜ੍ਹੇ ਕੀਤੇ ਗਏ ਸੁਸ਼ੀਲ ਰਿੰਕੂ ਵੱਲੋਂ, ਉਸੇ ਪਾਰਟੀ ਨੂੰ ਸੁਸ਼ੀਲ ਰਿੰਕੂ ਨੇ ਕਿਉਂ ਫੜ ਲਿਆ? ਖੈਰ, ਇਹਨਾਂ ਗੱਲਾਂ ਦਾ ਜਵਾਬ ਦਿੰਦਿਆਂ ਹੋਇਆਂ ਸੁਸ਼ੀਲ ਰਿੰਕੂ ਨੇ ਇਹ ਦਾਅਵਾ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਕਈ ਇਹੋ ਜਿਹੇ ਐਮਐਲਏ ਨੇ ਜਿਹੜੇ ਆਉਂਦੇ ਸਮੇਂ ਦੇ ਵਿੱਚ ਭਾਜਪਾ ਦਾ ਪੱਲਾ ਫੜਨਗੇ। ਸਾਫ਼ ਤੌਰ ਦੇ ਉੱਤੇ ਨਿਸ਼ਾਨੀ ਸੁਸ਼ੀਲ ਰਿੰਕੂ ਨੇ ਦੇ ਦਿੱਤੀ ਹੈ ਕਿ ਹੁਣ ਆਉਂਦੇ ਸਮੇਂ ਦੇ ਵਿੱਚ ਹੋਰ ਅਦਲਾ ਬਦਲੀ ਹੋ ਸਕਦੀ ਹੈ। ਹਾਲ ਹੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਗੋਲਡੀ ਕੰਬੋਜ ਆਪਣੇ ਨਾਲ ਆਪਣੇ ਕੁਝ ਸਾਥੀਆਂ ਦੇ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਹੁੰਦੇ ਨੇ। ਅਮਨਦੀਪ ਮੁਸਾਫਰ ਉਸ ਦੇ ਵਿੱਚ ਮੌਜੂਦ ਹੁੰਦੇ ਨੇ ਔਰ ਇੱਕ ਹੋਰ ਮਹਿਲਾ ਵਿਧਾਇਕ ਉੱਥੇ ਮੌਜੂਦ ਹੁੰਦੇ ਨੇ, ਜਿਸ ਦੌਰਾਨ ਇਹ ਦਾਅਵਾ ਕਰ ਦਿੱਤਾ ਜਾਂਦਾ ਆ ਕਿ ਸਾਨੂੰ ਵੀ ਆਫਰਸ ਆਉਂਦੀਆਂ ਪਈਆਂ ਨੇ ਔਰ ਇਸੇ ਦਾ ਹਵਾਲਾ ਦਿੰਦਿਆਂ ਹੋਇਆਂ ਸ਼ੀਤਲ ਅੰਗੁਰਾਲ ਇਹ ਦਾਅਵਾ ਕਰ ਦਿੰਦੇ ਨੇ ਕਿ ਉਹ ਵੀ ਆਉਂਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਆ ਸਕਦੇ ਨੇ। ਖੁੱਲ੍ਹਾ ਚੈਲੰਜ ਦੇ ਦਿੱਤਾ ਆ, ਖੁੱਲ੍ਹੀ ਚੁਣੌਤੀ ਦੇ ਦਿੱਤੀ ਗਈ ਆ। ਨਾਲ ਦੀ ਨਾਲ ਇਹ ਵੀ ਦੱਸ ਦਿੱਤਾ ਗਿਆ ਕਿ ਆਉਂਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਛੱਡ ਕੇ ਬਹੁਤ ਲੀਡਰ ਜਿਹੜੇ ਨੇ ਉਹ ਆਉਣਗੇ। ਸਵਾਲ ਖੜ੍ਹਾ ਹੁੰਦਾ ਹੈ ਕਿ ਆਖਿਰਕਾਰ ਐਡਾ ਵੱਡਾ ਧੋਖਾ ਕਿਉਂ ਕੀਤਾ ਗਿਆ? ਆਮ ਆਦਮੀ ਪਾਰਟੀ ਦੀਆਂ ਦਲੀਲਾਂ ਦੇਣ ਵਾਲੇ ਕਿਉਂ ਅਚਾਨਕ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਭਾਜਪਾ ਜੁਆਇਨ ਕਰ ਗਏ ਨੇ? ਇੱਥੇ ਸਵਾਲ ਖੜ੍ਹਾ ਹੁੰਦਾ ਕਿ ਕੀ ਵਿਕ ਗਏ ਨੇ ਸੁਸ਼ੀਲ ਕੁਮਾਰ ਰਿੰਕੂ, ਵਿਕ ਗਏ ਨੇ ਸ਼ੀਤਲ ਅੰਗੁਰਾਲ? ਉਹੀ ਵਿਧਾਇਕ ਤੇ ਉਹੀ ਐਮਪੀ ਜਿਹੜੇ ਦਾਅਵਾ ਕਰਦੇ ਸੀ ਕਿ ਆਪਰੇਸ਼ਨ ਲੋਟਸ ਚੱਲਦਾ ਪਿਆ, ਆਪਰੇਸ਼ਨ ਲੋਟਸ ਦੇ ਚੱਲਦੇ ਉਹਨਾਂ ਨੂੰ ਆਫਰਸ ਆ ਰਹੀਆਂ ਨੇ, ਕਰੋੜਾਂ ਰੁਪਏ ਆਫਰ ਹੋ ਰਹੇ ਨੇ, ਪਰ ਅਸੀਂ ਆਮ ਆਦਮੀ ਪਾਰਟੀ ਨੂੰ ਨਹੀਂ ਛੱਡ ਕੇ ਜਾਵਾਂਗੇ। ਬਾਰ-ਬਾਰ ਕਿਹਾ ਜਾਂਦਾ ਸੀ ਕਿ ਆਮ ਆਦਮੀ ਪਾਰਟੀ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਅਰਵਿੰਦ ਕੇਜਰੀਵਾਲ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਠੋਕ ਕੇ ਪਹਿਰਾ ਦੇਣਾ ਤਾਂ ਦੂਰ ਦੀ ਗੱਲ ਹੈ, ਆਪ ਪਾਰਟੀ ਨੂੰ ਛੱਡ ਕੇ 9 2 11 ਹੋ ਗਏ ਮਿੰਟਾਂ ਦੇ ਵਿੱਚ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਪਾਰਟੀ ਫਿਲਹਾਲ ਜ਼ਰੂਰ ਸੱਖਣੀ ਹੋ ਗਈ ਹੈ, ਪਰ ਦੂਜੇ ਪਾਸੇ ਵੱਡੇ ਦਾਅਵੇ ਸ਼ੀਤਲ ਅੰਗੁਰਾਲ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਦਾਅਵਾ ਹੈ ਕਿ ਹੁਣ ਗੋਲਡੀ ਕੰਬੋਜ ਵੀ ਆ ਸਕਦੇ ਨੇ ਭਾਜਪਾ ਦੇ ਵਿੱਚ। ਗੋਲਡੀ ਕੰਬੋਜ ਵਿਵਾਦਿਤ ਲੀਡਰ ਰਹੇ ਨੇ, ਵਿਵਾਦਿਤ ਐਮਐਲਏ ਰਹੇ ਨੇ, ਜਲਾਲਾਬਾਦ ਤੋਂ ਵਿਧਾਇਕ ਨੇ ਔਰ ਲਗਾਤਾਰ ਸੁਰਖੀਆਂ ਵਿੱਚ ਰਹੇ ਨੇ। ਗੋਲਡੀ ਕੰਬੋਜ ਵੀ ਆਪਣੇ ਪਿਤਾ ਕਰਕੇ ਖਾਸ ਕਰਕੇ ਸੁਰਖੀਆਂ ਦੇ ਵਿੱਚ ਰਹੇ ਨੇ। ਉਦੋਂ ਵੀ ਇਹ ਵਿਵਾਦ ਚੱਲਦਾ ਪਿਆ ਸੀ, ਹੁਣ ਮਸਲਾ ਇਹ ਚੱਲਦਾ ਪਿਆ ਕਿ ਕਿਤੇ ਗੋਲਡੀ ਕੰਬੋਜ ਵੀ ਭਾਜਪਾ ਵੱਲ ਨੂੰ ਆਉਣ ਨੂੰ ਕਾਹਲੇ ਤਾਂ ਨਹੀਂ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤੇ ਆਮ ਆਦਮੀ ਪਾਰਟੀ ਨੇ ਵੀ ਇਲਜ਼ਾਮ ਸ਼ੀਤਲ ਅੰਗੁਰਾਲ ਤੇ ਲਾਏ ਨੇ। ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਮਾਲਵਿੰਦਰ ਸਿੰਘ ਕੰਗ ਦਾ ਇਹ ਦਾਅਵਾ ਆ ਕਿ ਸ਼ੀਤਲ ਅੰਗੁਰਾਲ ਨੇ ਪਾਰਟੀ ਦੇ ਉੱਤੇ ਦਬਾਅ ਬਣਾਇਆ। ਇਹ ਹੈਰਾਨੀ ਦੀ ਗੱਲ ਹੈ ਕਿ ਇੱਕ ਐਮਐਲਏ ਇੱਕ ਸਰਕਾਰ ਦੇ ਉੱਤੇ, ਇੱਕ ਪਾਰਟੀ ਦੇ ਉੱਤੇ ਦਬਾਅ ਪਾਉਂਦਾ ਪਿਆ ਕਿ ਉਸ ਦੇ ਜਿਹੜੇ ਕੇਸਿਸ ਨੇ ਉਹਨਾਂ ਤੋਂ ਨਿਜਾਤ ਪਾਈ ਜਾਵੇ। ਮਾਲਵਿੰਦਰ ਸਿੰਘ ਕੰਗ ਦਾ ਦਾਅਵਾ ਆ ਕਿ ਸ਼ੀਤਲ ਅੰਗੁਰਾਲ ਨੇ ਪਾਰਟੀ ਤੇ ਦਬਾਅ ਪਾਇਆ ਕਿ ਉਸ ਦੇ ਕੇਸਿਸ 'ਚੋਂ ਉਸ ਨੂੰ ਬਚਾਇਆ ਜਾਵੇ। ਔਰ ਲੰਘੇ ਮਹੀਨੇ ਦ ਟ੍ਰਿਬਿਊਨ ਵੱਲੋਂ ਵੀ ਇੱਕ ਖਬਰ ਨਸ਼ਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ 2 ਮਹੀਨੇ ਦੇ ਅੰਦਰ 9 ਦੇ ਵਿੱਚੋਂ 4 ਕੇਸਿਸ ਦੇ ਵਿੱਚ ਸ਼ੀਤਲ ਅੰਗੁਰਾਲ ਨੂੰ ਬਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਵੱਖ-ਵੱਖ ਕਿਸਮ ਦੇ ਕੇਸਿਸ ਨੇ, ਜਿਸ ਦੇ ਵਿੱਚ ਕਿਡਨੈਪਿੰਗ ਤੋਂ ਲੈ ਕੇ ਐਕਸਟੋਰਸ਼ਨ ਤੱਕ ਗੈਂਬਲਿੰਗ ਔਰ ਨਾਲ ਦੀ ਨਾਲ ਹੋਰ ਕਿਸਮ ਦੇ ਕੇਸਿਸ ਵੀ ਇਸ ਦੇ ਵਿੱਚ ਸ਼ਾਮਿਲ ਨੇ। ਸ਼ੀਤਲ ਅੰਗੁਰਾਲ ਨੂੰ ਇਹਨਾਂ ਕੇਸਿਸ ਦੇ ਵਿੱਚੋਂ ਬਰੀ ਕੀਤਾ ਗਿਆ। ਇਹ ਖਬਰ ਜਿਹੜੀ ਹੈ, ਇਹ ਅਖਬਾਰਾਂ ਦੇ ਵਿੱਚ ਨਸ਼ਰ ਹੋਈ ਸੀ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਸ਼ੀਤਲ ਅੰਗੁਰਾਲ ਦੇ ਉੱਤੇ ਸਿੱਧੇ ਨਿਸ਼ਾਨੇ ਨੇ, ਪਰ ਇਹਦਾ ਮਤਲਬ ਕੀ ਨਿਕਲਦਾ ਫਿਰ? ਜੇ ਇਹੀ ਸੱਚ ਹੈ ਤਾਂ ਕੀ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੇ ਵਿੱਚ ਸਿਰਫ ਇਸ ਕਰਕੇ ਆਏ ਸੀ ਕਿਉਂਕਿ ਉਹਨਾਂ ਦੇ ਉੱਤੇ ਲੱਗੇ ਜਿੰਨੇ ਕੇਸਿਸ ਸੀ ਉਹਨਾਂ ਨੂੰ ਖਤਮ ਕੀਤਾ ਜਾ ਸਕੇ, ਉਹ ਬਾਇੱਜ਼ਤ ਬਰੀ ਹੋ ਸਕਣ? ਸ਼ੀਤਲ ਅੰਗੁਰਾਲ ਤੋਂ ਇਹ ਵੀ ਸਵਾਲ ਕੀਤਾ ਗਿਆ ਤਾਂ ਉਹਨਾਂ ਦਾ ਇਹ ਦਾਅਵਾ ਸੀਗਾ ਕਿ ਹੁਣ ਭਾਵੇਂ ਮੇਰੇ ਤੇ ਹੋਰ ਪਰਚੇ ਪਾ ਦਿਓ, ਮੈਂ ਬਿਲਕੁਲ ਵੀ ਨਹੀਂ ਡਰਦਾ, ਪਰ ਫੇਰ ਦਬਾਅ ਬਣਾਉਣ ਦੀ ਕੀ ਲੋੜ ਸੀ? ਜੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਸਾਡੇ ਤੇ ਦਬਾਅ ਬਣਾਇਆ ਗਿਆ ਕਿ ਸਾਡੇ ਕੇਸਿਸ ਜਿਹੜੇ ਨੇ ਉਹਨਾਂ ਨੂੰ ਖਤਮ ਕੀਤਾ ਜਾਵੇ, ਫਿਰ ਦਬਾਅ ਬਣਾਉਣ ਦੀ ਕੀ ਲੋੜ ਸੀ? ਕਿਉਂ ਆਪਣੇ ਉੱਤੇ ਲੱਗੇ ਕੇਸਿਸ ਨੂੰ ਖਤਮ ਕਰਨ ਦੇ ਵਾਸਤੇ ਸਰਕਾਰ ਨੂੰ ਵਾਰ-ਵਾਰ ਕਿਹਾ ਜਾ ਰਿਹਾ ਸੀਗਾ ਸ਼ੀਤਲ ਅੰਗੁਰਾਲ ਦੇ ਵੱਲੋਂ? ਜੇ ਸੱਚ ਹੈਗਾ, ਜੇ ਸ਼ੀਤਲ ਅੰਗੁਰਾਲ ਹੁਣ ਇਹ ਦਾਅਵਾ ਕਰਦੇ ਨੇ ਕਿ ਉਹ ਕੇਸਿਸ ਤੋਂ ਡਰਦੇ ਨਹੀਂ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਸ਼ੀਤਲ ਅੰਗੁਰਾਲ ਦੀ ਕ੍ਰੈਡੀਬਿਲਟੀ ਦੇ ਉੱਤੇ ਸਵਾਲ ਖੜੇ ਹੋਣ ਲੱਗ ਗਏ ਨੇ। ਸ਼ੀਤਲ ਅੰਗੁਰਾਲ ਦਾ ਦਾਅਵਾ ਹੈ ਕਿ ਉਹਨਾਂ ਦੇ ਲੋਕ ਉਹਨਾਂ ਨੂੰ ਜਿਤਾਉਣਗੇ। ਸ਼ੀਤਲ ਅੰਗੁਰਾਲ ਕਹਿੰਦੇ ਨੇ ਕਿ ਪੂਰਾ ਜਲੰਧਰ ਵੈਸਟ ਉਹਨਾਂ ਦੇ ਹੱਕ ਦੇ ਵਿੱਚ ਹੈ ਔਰ ਉਹਨਾਂ ਦੇ ਹੱਕ ਦੇ ਵਿੱਚ ਰਹੇਗਾ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ, ਜੇ ਲੋਕ ਅਜੇ ਵੀ ਉਹਨਾਂ ਦੇ ਹੱਕ ਵਿੱਚ ਨੇ ਤਾਂ ਸ਼ੀਤਲ ਅੰਗੁਰਾਲ ਵਰਗੇ ਹਰਮਨ ਪਿਆਰੇ, ਸੋ ਕਾਲਡ ਹਰਮਨ ਪਿਆਰੇ ਲੀਡਰ ਨੂੰ ਪਾਰਟੀਆਂ ਦੀ ਲੋੜ ਕਿਉਂ ਪੈ ਰਹੀ ਹੈ? ਆਜ਼ਾਦ ਖੜੇ ਹੋ ਜਾਣ, ਆਜ਼ਾਦ ਜਿੱਤ ਜਾਣ। ਕਿਉਂ ਉਹ ਆਪਣੇ ਲੋਕਾਂ ਤੇ ਵਿਸ਼ਵਾਸ ਨਹੀਂ ਕਰਦੇ ਉਸ ਵੇਲੇ? ਕਿਉਂ ਉਹਨਾਂ ਨੂੰ ਵਾਰ-ਵਾਰ ਪਾਰਟੀਆਂ ਦੀ ਲੋੜ ਪੈ ਜਾਂਦੀ ਹੈ? ਕਦੀ ਭਾਜਪਾ ਤੇ ਕਦੀ ਆਮ ਆਦਮੀ ਪਾਰਟੀ 'ਚ ਸਵਿਚ ਕਰਦੇ ਨਜ਼ਰ ਆ ਰਹੇ ਨੇ ਸ਼ੀਤਲ ਅੰਗੁਰਾਲ। ਇੱਥੇ ਬੜੇ ਸਵਾਲ ਖੜੇ ਹੁੰਦੇ ਨੇ। ਆਪਣੇ ਆਪ ਦੇ ਵਿੱਚ ਇਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਤਾਂ ਕੀਤੀ ਸ਼ੀਤਲ ਅੰਗੁਰਾਲ ਨੇ, ਪਰ ਕਿਤੇ ਨਾ ਕਿਤੇ ਉਹ ਸਾਫ਼ ਸਮਝ ਆਉਂਦਾ ਰਿਹਾ ਕਿ ਹੁਣ ਫਸਦੇ ਨਜ਼ਰ ਆ ਰਹੇ ਨੇ ਸ਼ੀਤਲ ਅੰਗੁਰਾਲ। ਖਾਸ ਕਰਕੇ ਉਸ ਇੰਟਰਵਿਊ ਵਿੱਚ ਵੀ ਸਾਫ਼ ਪਤਾ ਲੱਗਣ ਲੱਗ ਗਿਆ ਸੀ ਕਿ ਸ਼ੀਤਲ ਅੰਗੁਰਾਲ ਹੁਣ ਸਵਾਲਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਜ਼ਾਹਿਰ ਤੌਰ ਦੇ ਉੱਤੇ ਜਦੋਂ ਆਮ ਆਦਮੀ ਪਾਰਟੀ ਨੇ ਵੀ ਇਲਜ਼ਾਮ ਲਗਾਏ ਸੀ ਕਿ ਦੋਵੇਂ ਲੀਡਰ ਜਿਹੜੇ ਗੱਦਾਰ ਨਿਕਲੇ ਨੇ, ਆਪਣੇ ਆਪ 'ਚ ਪਾਰਟੀ ਦੇ ਉੱਤੇ ਸਵਾਲ ਖੜੇ ਹੁੰਦੇ ਨੇ ਕਿ ਜੇ ਇਹ ਗੱਦਾਰ ਨੇ, ਜੇ ਇਹਨਾਂ ਨੇ ਆਪਣੀਆਂ ਪੁਰਾਣੀਆਂ ਪਾਰਟੀਆਂ ਦੇ ਨਾਲ ਗੱਦਾਰੀ ਕੀਤੀ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਵਾਸਤੇ, ਤਾਂ ਫਿਰ ਇਹਦੀ ਕੀ ਗਾਰੰਟੀ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਨਾਲ ਗੱਦਾਰੀ ਨਹੀਂ ਕਰਨਗੇ? ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਚੋਂ ਆਉਂਦੇ ਨੇ, ਸ਼ੀਤਲ ਅੰਗੁਰਾਲ ਭਾਜਪਾ ਦਾ ਇਹਨਾਂ ਦਾ ਬੈਕਗ੍ਰਾਉਂਡ ਹੈਗਾ। ਜੇ ਇਹ ਦੋਵੇਂ ਜਾਣੇ ਆਪਣੀਆਂ ਮਾਂ ਪਾਰਟੀਆਂ ਨੂੰ ਧੋਖਾ ਦੇ ਕੇ ਤੇ ਪਾਰਟੀ ਸਵਿਚ ਕਰ ਸਕਦੇ ਨੇ, ਤਾਂ ਇਹਦੀ ਕੀ ਗਾਰੰਟੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਉਹ ਇੱਥੇ ਸੁਹਿਰਦਤਾ ਦੇ ਨਾਲ ਖੜੇ ਰਹਿਣ, ਕੰਮ ਕਰਦੇ ਰਹਿਣ ਔਰ ਆਮ ਆਦਮੀ ਪਾਰਟੀ ਦੇ ਨਾਲ ਆਪਣੀ ਪੂਰੀ ਵਫਾ ਨਿਭਾਉਣ? ਖੈਰ, ਇੱਕ ਪਾਸੇ ਜ਼ਰੂਰ ਕਿਹਾ ਜਾ ਰਿਹਾ ਇਹਨਾਂ ਦੋਵਾਂ ਵੱਲੋਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹਨਾਂ ਨੂੰ ਦਬਾ ਕੇ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹਨਾਂ ਦੇ ਕੰਮ ਜਿਹੜੇ ਲੋਕਾਂ ਦੇ ਕੰਮ ਸੀ, ਜਿਹੜੇ ਕਰਾਉਣਾ ਚਾਹੁੰਦੇ ਸੀ, ਉਹ ਨਹੀਂ ਹੋ ਰਹੇ ਸੀ। ਪਰ ਇੱਥੇ ਸਵਾਲ ਖੜਾ ਇਹ ਹੁੰਦਾ ਹੈ ਕਿ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਚ ਆਏ ਨੇ, ਤੇ ਜਦੋਂ ਆਪਣੀ ਸਰਕਾਰ ਹੁੰਦੀ ਸੀ, ਆਪਣੀ ਪਾਰਟੀਆਂ ਦੇ ਵਿੱਚ ਹੁੰਦੇ ਸੀ ਇਹ, ਉਸ ਵੇਲੇ ਕਿਉਂ ਲੋਕਾਂ ਦੇ ਕੰਮ ਨਹੀਂ ਕਰਵਾਏ? ਸੁਸ਼ੀਲ ਕੁਮਾਰ ਰਿੰਕੂ ਹੁਣ ਗੱਲ ਕਰਦੇ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਗਿਆ ਲੋਕਾਂ ਦਾ, ਸੜਕਾਂ ਲੋਕਾਂ ਦੀਆਂ ਉਸੇ ਤਰ੍ਹਾਂ ਦੀਆਂ ਬਣੀਆਂ ਹੋਈਆਂ, ਨਾਲੇ ਇਦਾਂ ਦੇ ਬਣੇ ਹੋਏ ਨੇ। ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਨਾਲ ਸ਼ੀਤਲ ਅੰਗੁਰਾਲ ਉਹ ਤਸਵੀਰਾਂ ਤੇ ਵੀਡੀਓਜ਼ ਦਿਖਾਉਂਦੇ ਨਜ਼ਰ ਆਉਂਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ ਨੂੰ ਉਹਨਾਂ ਨੇ ਭੇਜੀਆਂ ਨੇ।
ਇਲਾਕੇ ਦੇ ਹਾਲਾਤਾਂ ਦੀਆਂ, ਪਰ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਲੰਘੇ ਟਾਈਮ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ ਹੈ, ਲੰਘੇ ਟਾਈਮ ਦੇ ਵਿੱਚ ਭਾਜਪਾ ਅਕਾਲੀਆਂ ਦੀ ਗੱਠਜੋੜ ਦੀ ਸਰਕਾਰ ਰਹੀ ਹੈ, ਉਸ ਵੇਲੇ ਕਿਉਂ ਕੁਝ ਨਹੀਂ ਕੀਤਾ ਜਾ ਸਕਿਆ? ਕਿਉਂ ਕਾਂਗਰਸ ਦੀ ਸਰਕਾਰ ਵੇਲੇ ਸੁਸ਼ੀਲ ਕੁਮਾਰ ਰਿੰਕੂ ਨੇ ਸਭ ਕੁਝ ਨਹੀਂ ਕੀਤਾ ਜੋ ਹੁਣ ਉਹ ਇਲਜ਼ਾਮ ਲਾਉਂਦੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਨ ਨਹੀਂ ਦਿੱਤਾ? ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਹੁੰਦੇ ਨੇ ਔਰ ਹੁਣ ਆਖਰਕਾਰ ਭਾਜਪਾ ਦੇ ਵਿੱਚ ਸਵਿਚ ਕਰ ਚੁੱਕੇ ਨੇ। ਭਾਜਪਾ ਵਿੱਚ ਜਾਣ ਦਾ ਕਾਰਨ ਉਹਨਾਂ ਨੇ ਦੱਸ ਦਿੱਤਾ ਹੈ ਔਰ ਆਮ ਆਦਮੀ ਪਾਰਟੀ ਦੇ ਹਾਲਾਤ ਹਰ ਕੋਈ ਜਾਣਦਾ ਹੈ। ਜੋ ਕੁਝ ਇਹਨਾਂ ਮਸਲਿਆਂ ਨੂੰ ਲੈ ਕੇ ਆਉਂਦੇ ਸਮੇਂ ਦੇ ਵਿੱਚ ਵਾਪਰੇਗਾ, ਉਹ ਸਮਾਂ ਦੱਸੇਗਾ। ਤੁਹਾਨੂੰ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.